ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਾਘਵ ਕੁੰਦਰਾ, ਤੁਸੀਂ ਦੇਖ ਰਹੇ ਹੋ G B C update. Punjab ਦੀਆਂ ਮੁੱਖ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਪਠਾਨਕੋਟ ਪੁਲਿਸ ਨੂੰ ਸੁਰੱਖਿਆ ਦੇ ਲਿਹਾਜ਼ ਨਾਲ ਹਾਈਟੈਕ ਬਣਾਉਣ ਲਈ ਜੰਗਲਾਂ 'ਚ ਡਰੋਨ ਦੀ ਵਰਤੋਂ ਕਰਕੇ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਪੁਲਿਸ ਨੂੰ ਡਰੋਨ ਦੀ ਵਰਤੋਂ ਕਰਕੇ ਜੰਗਲੀ ਇਲਾਕਿਆਂ ਦੀ ਤਲਾਸ਼ੀ ਲੈਣ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਡਰੋਨ ਨੂੰ ਚਲਾਉਣ ਵਾਲੀ ਪੰਜਾਬ ਪੁਲਿਸ ਦੀ ਵਿਸ਼ੇਸ਼ ਟੀਮ ਪਠਾਨਕੋਟ ਪਹੁੰਚੀ। ਸਮੁੱਚੀ ਡਰੋਨ ਤੇ ਲਗਾਏ ਗਏ ਉੱਚ ਤਕਨੀਕ ਵਾਲੇ ਕੈਮਰਿਆਂ ਨਾਲ ਜੰਗਲਾਂ ਦੀ ਖੋਜ ਕੀਤੀ ਜਾ ਰਹੀ ਹੈ। ਇਸ ਸੰਬੰਧੀ ਡੀਐਸਪੀ ਰਜਿੰਦਰ ਮਿਨਹਾਸ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਰਦੀ ਦੇ ਮੌਸਮ ਵਿੱਚ ਸਰਹੱਦੀ ਇਲਾਕਿਆਂ ਵਿੱਚ ਤਲਾਸ਼ੀ ਲਈ ਪੁਲਿਸ ਡਰੋਨਾਂ ਦੀ ਮਦਦ ਵੀ ਲੈ ਰਹੀ ਹੈ ਤੇ ਜੋ ਸ਼ੱਕੀ ਗਤੀਵਿਧੀਆਂ ਤੇ ਕਾਬੂ ਪਾਇਆ ਜਾ ਸਕੇ।
ਅਹ ਦੇਖੋ, ਜਿੱਦਾਂ ਪਠਾਨਕੋਟ ਜ਼ਿਲ੍ਹਾ ਹੈ, ਇਹ ਬਾਰਡਰ ਤੇ ਲੱਗਦਾ ਜ਼ਿਲ੍ਹਾ ਔਰ ਦੁਸ਼ਮਣ ਦੇਸ਼ ਜਿਹੜਾ ਉਹ ਕਦੀ ਨਾ ਕਦੀ ਹਰਕਤਾਂ ਕਰਦਾ ਹੀ ਰਹਿੰਦਾ। ਧੁੰਦਾਂ ਦਾ ਸੀਜ਼ਨ ਹੈ। ਜੋ ਐਸਐਸਪੀ ਸਾਹਿਬ ਦਾ ਫਿਰ ਇਹ, ਅਹ, ਇੱਕ ਮਨ 'ਚ ਉਹਨਾਂ ਦੇ ਦਿਮਾਗ 'ਚ ਇਹ ਗੱਲ ਆਈ ਕਿ ਆਪਾਂ ਕਿਉਂ ਨਾ ਜਿਹੜੇ ਅਬੈਂਡਨਡ ਏਰੀਆ, ਜੰਗਲ ਹੈ ਜਾਂ ਬਾਰਡਰ ਦਾ ਏਰੀਆ ਹੈ, ਹੋਰ ਸਾਡੇ ਅ, ਰਾਵੀ ਬੈੱਡ ਦਾ ਏਰੀਆ ਜਿੱਥੇ ਸੁੰਨਸਾਨ ਹੈ, ਕੋਈ ਜੰਗਲ ਟਾਈਪ ਹੈ, ਉਹਨਾਂ ਦੀ ਸਰਚ ਕਰਾਈਏ। ਸੋ ਸਾਡੇ ਕੋਲ ਅ, ਪੰਜਾਬ ਪੁਲਿਸ ਕੋਲ ਇੱਕ ਯੂਏਵੀ ਹੈ, ਡਰੋਨ ਇੱਕ ਸਾਡੇ ਕੋਲ ਹੈਗਾ, ਜੋ ਜਿਹੜਾ ਕਿ ਸਰਵੇਲੈਂਸ ਕਰਦਾ, ਉਹ ਘੱਟ ਤੋਂ ਘੱਟ ਸੌ ਮੀਟਰ ਦੀ ਹਾਈਟ ਤੇ ਵੀ ਉੱਡ ਸਕਦਾ। ਸੋ ਆਪਾਂ ਏਅਰ ਫੋਰਸ ਵਾਲਿਆਂ ਨਾਲ ਕੰਟੈਕਟ ਕਰਕੇ ਉਹਨਾਂ ਦੇ ਨੌਲੇਜ 'ਚ ਲਿਆ ਕੇ, ਏਟੀਸੀ ਦੇ ਨੌਲੇਜ ਹੁੰਦਾ, ਫਿਰ ਆਪਾਂ ਫੋਰਸ ਲੈ ਕੇ ਉਸ ਜਿਹੜਾ ਆਈਸੋਲੇਟਡ ਏਰੀਆ ਜਾਂ ਅਬੈਂਡਨਡ ਏਰੀਆ ਉਹਨੂੰ ਸਰਚ ਕਰਦੇ ਹਾਂ, ਤਾਂ ਕਿ ਜਿਹੜਾ ਸਾਡਾ ਡਰੋਨ ਹੈ ਕੋਈ ਉੱਦਾਂ ਦਾ ਕੋਈ ਹਾਈਡ ਆਊਟਸ ਜਾਂ ਕੋਈ ਮੋਰਚਾ ਬਣਿਆ ਜਾਂ ਕੁਛ ਪਬ- ਕੋਈ ਅ, ਸ਼ੱਕੀ ਵਿਅਕਤੀ ਘੁੰਮ ਰਿਹਾ, ਉਹਨੂੰ ਆਬਜ਼ਰਵ ਕਰ ਲੈਂਦਾ। ਸੋ ਆਪਾਂ ਫੋਰਸ ਲੈ ਕੇ ਤੇ ਇਸ ਡਰੋਨ ਦੀ ਮਦਦ ਨਾਲ ਇਲਾਕਾ ਸਰਚ ਕਰ ਰਹੇ ਹਾਂ ਜੀ।
ਪੰਜਾਬ ਦੇ ਇਹਨਾਂ ਦੋ ਪ੍ਰਸਿੱਧ ਗਾਇਕਾਂ ਕੋਲੋਂ ਸੁਣੋ ਗਾਇਕੀ ਅਤੇ ਸੱਭਿਆਚਾਰ ਦੀ ਕਹਾਣੀ। ਦਿੱਲੀ ਦੇ ਸਕੂਲ ਪੰਜਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਲਈ ਠੰਡ ਦੇ ਕਾਰਨ ਬਾਰਾਂ ਜਨਵਰੀ ਤੱਕ ਬੰਦ ਕਰ ਦਿੱਤੇ ਗਏ ਹਨ। ਚੋਰਾਂ ਦੇ ਹੌਸਲੇ ਬੁਲੰਦ, ਮੈਡੀਕਲ ਸਟੋਰ ਨੂੰ ਬਣਾਇਆ ਨਿਸ਼ਾਨਾ। ਨੌਜਵਾਨਾਂ ਲਈ ਫਿਟਨੈਸ 'ਚ ਪ੍ਰੇਰਣਾ ਬਣਿਆ ਉਨਾਸੀ ਸਾਲਾ ਤ੍ਰਿਪਤ ਸਿੰਘ। ਮੂਸੇਵਾਲੇ ਲਈ ਗਾਣਾ ਗਾਉਣ ਵਾਲੇ ਤੇ ਟਾਈਗਰ ਹਲਵਾਰਾ ਤੇ ਹੋਵੇਗਾ ਕੇਸ, ਇਹਨਾਂ ਮੁੰਡਿਆਂ ਨੇ ਲਾਈਵ ਆ ਕੇ ਖੋਲ੍ਹ ਤੇ ਸਾਰੇ ਭੇਦ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨਾਂ ਜਿੱਦਾਂ ਹੀ ਨਜ਼ਦੀਕ ਆ ਰਹੀਆਂ ਹਨ, ਉਸ ਦੇ ਸਬੰਧ ਦੇ ਵਿੱਚ ਸਿਆਸੀ ਪਾਰਟੀਆਂ ਵੱਲੋਂ ਆਪੋ ਆਪਣੇ ਇਲਾਕਿਆਂ ਵਿੱਚ ਸਰਗਰਮੀਆਂ ਨੂੰ ਹੋਰ ਵੀ ਤੇਜ਼ ਕੀਤਾ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਨੌਂ ਜਨਵਰੀ ਨੂੰ ਹੁਸ਼ਿਆਰਪੁਰ ਵਿਖੇ ਸੀਨੀਅਰ ਕਾਂਗਰਸੀ ਨੇਤਾ ਨਵਜੋਤ ਸਿੰਘ ਸਿੱਧੂ ਹੁਸ਼ਿਆਰਪੁਰ ਦੇ ਦੌਰੇ ਤੇ ਆ ਰਹੇ ਹਨ। ਇਸ ਦੇ ਸਬੰਧ ਵਿੱਚ ਹੁਸ਼ਿਆਰਪੁਰ ਦੇ ਕਾਂਗਰਸੀ ਆਗੂਆਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਪਰ ਦੇਖਣਾ ਹੋਵੇਗਾ ਕਿ ਨਵਜੋਤ ਸਿੰਘ ਸਿੱਧੂ ਦੇ ਇਸ ਦੌਰੇ ਨਾਲ ਹੁਸ਼ਿਆਰਪੁਰ ਵਾਸੀਆਂ ਵੱਲੋਂ ਕਿੰਨਾ ਕੁ ਰੁਝਾਨ ਮਿਲ ਸਕਦਾ ਹੈ, ਜਿਸ ਨਾਲ ਹੁਸ਼ਿਆਰਪੁਰ ਦੀ ਸੀਟ ਕਾਂਗਰਸ ਦੀ ਝੋਲੀ ਵਿੱਚ ਪੈ ਸਕਦੀ ਹੈ।
ਇਹ ਮਕਸਦ ਹੈ ਜੀ ਸਾਡਾ ਸਾਡੇ ਪੰਜਾਬ ਦੇ ਸੀਨੀਅਰ ਆਗੂ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਨੌਂ ਤਰੀਕ ਨੂੰ ਇੱਥੇ ਪਹੁੰਚਣਗੇ, ਕਾਂਗਰਸ ਦੇ ਸਾਰੇ ਵਰਕਰਾਂ ਨੂੰ ਸੰਬੋਧਨ ਕਰਨਗੇ।
ਤੇ ਕੀ ਲੱਗਦਾ ਕਿ ਆਉਣ ਵਾਲੀ ਜਿਹੜੀ ਲੋਕ ਸਭਾ ਇਲੈਕਸ਼ਨ ਹੈ, ਉਹਦੇ ਵਿੱਚ ਕਿੱਦਾਂ ਦਾ ਕਾਂਗਰਸ ਪਾਰਟੀ ਵੱਲੋਂ ਰੁਝਾਨ ਪਾਇਆ ਜਾਏਗਾ?
ਕਾਂਗਰਸ ਪਾਰਟੀ ਬਹੁਤ ਵਧੀਆ ਪ੍ਰਦਰਸ਼ਨ ਕਰੂਗੀ ਔਰ ਇਸ ਸਰਕਾਰ ਦੇ ਖਿਲਾਫ ਲੋਕਾਂ ਦਾ ਜਿਹੜਾ ਫਤਵਾ ਆ, ਉਹ ਜ਼ਰੂਰ ਕਾਂਗਰਸ ਪਾਰਟੀ ਨੂੰ ਮਿਲੂਗਾ।
ਅਹ ਇੱਕ ਅਹ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਗਈ ਸੀ ਅਹ ਰਾਹੁਲ ਗਾਂਧੀ ਜੀ ਵੱਲੋਂ ਤੇ ਉਹਨਾਂ ਉਸ ਸਮੇਂ ਵੀ ਕੋਈ ਜ਼ਿਆਦਾ ਪ੍ਰਭਾਵ ਜਿਹੜਾ ਪਾਰਟੀ ਨੂੰ ਸਮਰਥਨ ਬਹੁਤਾ ਨਹੀਂ ਮਿਲਿਆ, ਹਾਰ ਦਾ ਸਾਹਮਣਾ ਦੇਖਣਾ ਪਿਆ ਕਾਂਗਰਸ ਪਾਰਟੀ ਨੂੰ ਅਹ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ।
ਜੀ। ਦੇਖੋ, ਇਹ ਤਾਂ ਰਾਜਨੀਤੀ ਹੈ ਜੀ। ਲੀਡਰ ਦਾ ਔਰ ਵਰਕਰਾਂ ਦਾ ਕੰਮ ਹੁੰਦਾ ਜਨਤਾ ਦੀ ਸੇਵਾ ਕਰਨਾ, ਬਾਕੀ ਰਿਜ਼ਲਟ ਦੇਣਾ ਜਨਤਾ ਦੇ ਹੱਥ ਆ। ਕੋਈ ਨਹੀਂ, ਕੋਸ਼ਿਸ਼ 'ਚ ਲੱਗੇ ਹੋਏ ਆ, ਲੱਗਦਾ ਕਿ ਠੀਕ ਹੋਊਗਾ। ਚੌਵੀ 'ਚ ਬਹੁਤ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ ਕਾਂਗਰਸ ਪਾਰਟੀ ਵੱਲੋਂ, ਕਿਉਂਕਿ ਰਾਹੁਲ ਗਾਂਧੀ ਜੀ ਦੀ ਬਹੁਤ ਵੱਡੀ ਮਿਹਨਤ ਔਰ ਉਸ ਪਰਿਵਾਰ ਦੀਆਂ ਕੁਰਬਾਨੀਆਂ ਨੂੰ ਦੇਸ਼ ਭੁੱਲ ਨਹੀਂ ਸਕਦਾ। ਇਹ ਝੂਠ ਫਰੋਬ ਦੀ ਰਾਜਨੀਤੀ ਹੈ, ਥੋੜ੍ਹੀ ਦੇਰ ਚੱਲਣੀ, ਹਟ ਜਾਣਾ, ਠੀਕ ਹੋ ਜਾਣਾ ਸਾਰਾ ਕੁਝ।
ਅਹ ਸੁੰਦਰ ਸ਼ਾਮ ਅਰੋੜਾ ਅਹ ਕਾਂਗਰਸ ਪਾਰਟੀ ਦੇ ਵਿਧਾ- ਵਿਧਾਇਕ ਵੀ ਸੀ ਹੁਸ਼ਿਆਰਪੁਰ ਹਲਕੇ ਤੋਂ ਔਰ ਮੰਤਰੀ ਵੀ ਰਹਿ ਚੁੱਕੇ ਨੇ, ਤਾਂ ਉਹਨਾਂ ਨੂੰ ਪਾਰਟੀ 'ਚ ਛੱਡੀ ਗਈ ਹੈ, ਬੀਜੇਪੀ 'ਚ ਅਹ, ਜਾ ਚੁੱਕੇ ਨੇ, ਤੇ ਕੀ ਲੱਗਦਾ ਕਿ ਪਾਰਟੀ ਨੂੰ ਕਿੰਨੀ ਕੁ ਅਹ, ਸਮਰਥਨ, ਕਿੰਨੀ ਕੁ ਕਾਮਯਾਬੀ ਮਿਲ ਸਕਦੀ?
ਨਹੀਂ, ਉਹਨਾਂ ਦੀ ਵਾਪਸ ਆਉਣ 'ਚ ਜਾਂ ਬੀਜੇਪੀ ਨੂੰ ਕਿੰਨਾ ਸਮਰਥਨ ਮਿਲ ਸਕਦਾ, ਕੀ ਪੁੱਛਦੇ ਹੋ ਤੁਸੀਂ ਮੈਨੂੰ?
ਹੈ ਤੁਹਾਡੀ ਪਾਰਟੀ?
ਉਹਨਾਂ ਦੇ ਜਾਣ ਨਾਲ ਕਿ ਵਾਪਸ ਆਉਣ ਨਾਲ?
ਜਾਂ ਉਹਨਾਂ ਜਿੱਦਾਂ ਚਲੇ ਗਏ ਸੀਗੇ ਉਹਨਾਂ ਕੋਈ।
ਦੇਖੋ, ਵੱਡਾ ਲੀਡਰ ਜਿਹੜੇ ਜਾਂਦਾ ਤਾਂ ਲਾਸ ਤਾਂ ਹੈ ਹੀ ਹੈ ਜੀ। ਮੰਤਰੀ ਰਹੇ ਨੇ, ਦੋ ਵਾਰ ਵਿਧਾਇਕ ਰਹੇ ਨੇ ਇੱਥੋਂ ਔਰ ਚੰਗਾ ਰਸੂਖ ਰੱਖਦੇ ਆ। ਇਸ ਗੱਲ ਦਾ ਫਰਕ ਤਾਂ ਥੋੜ੍ਹਾ ਪਾਰਟੀ ਨੂੰ ਪੈਂਦਾ। ਕੋਈ ਨਹੀਂ, ਕਵਰ ਕਰਾਂਗੇ, ਸਾਰਾ ਸੈੱਟ ਕਰਾਂਗੇ।
ਹੋਰ ਕੀ ਆਸ ਰੱਖਦੇ ਆ ਸਰ, ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਸਾਰੇ ਹੁਸ਼ਿਆਰਪੁਰ ਦੇ ਸੀਨੀਅਰ ਕਾਂਗਰਸ ਲੀਡਰਸ਼ਿਪ ਨੂੰ, ਵਰਕਰਾਂ ਨੂੰ ਕਿ ਨੌਂ ਤਰੀਕ ਨੂੰ ਇਸ ਰੈਲੀ ਤੇ ਪਹੁੰਚ ਕੇ ਇਸ ਰੈਲੀ ਨੂੰ ਕਾਮਯਾਬ ਬਣਾਓ ਔਰ ਨਵਜੋਤ ਸਿੰਘ ਸਿੱਧੂ ਜੀ ਦੇ ਵਿਚਾਰਾਂ ਨੂੰ ਸੁਣੋ, ਜਿਨ੍ਹਾਂ ਨੇ ਪੰਜਾਬ ਲਈ, ਹਿੰਦੁਸਤਾਨ ਲਈ ਬਹੁਤ ਵੱਡਾ ਕੰਮ ਕੀਤਾ। ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲ੍ਹਾਇਆ ਸੀ, ਉਹਦੀ ਵੀ ਬਹੁਤ ਦੇਣ ਆ ਸਿੱਧੂ ਸਾਹਿਬ ਨੂੰ ਔਰ ਨਿਡਰ ਔਰ ਇਮਾਨਦਾਰ ਲੀਡਰ ਨੇ। ਮੇਰੀ ਬੇਨਤੀ ਕਿ ਸਾਰੇ ਸ਼ਹਿਰ ਵਾਸੀਆਂ ਨੂੰ, ਜਿਹੜੇ ਕਾਂਗਰਸ ਪਾਰਟੀ ਨਾਲ ਔਰ ਸਾਡੇ ਨਾਲ, ਨਵਜੋਤ ਸਿੰਘ ਸਿੱਧੂ ਜੀ ਨਾਲ ਪਿਆਰ ਕਰਦੇ ਆ, ਉਹ ਨੌਂ ਤਰੀਕ ਨੂੰ ਇੱਕ ਵਜੇ ਇੱਥੇ ਪਹੁੰਚਣ ਤੇ ਰੈਲੀ ਨੂੰ ਕਾਮਯਾਬ ਬਣਾਉਣ।
ਕੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵਿਸ਼ਵਨਾਥ ਬੰਟੀ ਨੂੰ ਕੋਈ ਭਾਰੀ ਸਮਰਥਨ ਮਿਲੇਗਾ ਪਾਰਟੀ?
ਨਹੀਂ ਨਹੀਂ, ਪਾਰਟੀ ਤਾਂ ਮੈਨੂੰ ਪਹਿਲਾਂ ਹੀ ਬਹੁਤ ਸਮਰਥਨ ਆ, ਕਿਉਂਕਿ ਹਰ ਬੰਦਾ ਮੈਨੂੰ ਪਿਆਰ ਕਰਦਾ। ਬਾਕੀ ਜੋ ਪਾਰਟੀ ਜ਼ਿੰਮੇਵਾਰੀ ਲਾਊਗੀ, ਉਹ ਹਰ ਵੇਲੇ ਖੜੇ ਆ।
ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਨਿਤਿਨ ਗਡਕਰੀ ਵੱਲੋਂ ਦਸ ਜਨਵਰੀ ਨੂੰ ਹੁਸ਼ਿਆਰਪੁਰ ਦਾ ਦੌਰਾ ਕੀਤਾ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਭਾਜਪਾ ਨੇਤਾਵਾਂ ਅਤੇ ਪ੍ਰਸ਼ਾਸਨ ਵੱਲੋਂ ਹੁਸ਼ਿਆਰਪੁਰ ਦੇ ਦੁਸਹਿਰਾ ਗਰਾਊਂਡ ਵਿਖੇ ਤਿਆਰੀਆਂ ਪੂਰੇ ਜ਼ੋਰ ਸ਼ੋਰ ਨਾਲ ਮੁਕੰਮਲ ਕੀਤਾ ਜਾ ਰਿਹਾ ਹੈ। ਪਰ ਪੰਜਾਬ ਵਿੱਚ ਕਿਸਾਨਾਂ ਦਾ ਕਾਫੀ ਵੱਡੇ ਪੱਧਰ ਤੇ ਭਾਜਪਾ ਦਾ ਵਿਦਰੋਹ ਕੀਤਾ ਗਿਆ ਸੀ। ਦੇਖਣਾ ਇਹ ਹੋਵੇਗਾ ਕਿ ਨਿਤਿਨ ਗਡਕਰੀ ਦਾ ਇਹ ਦੌਰਾ ਕਿੱਥੋਂ ਤੱਕ ਕਾਮਯਾਬ ਹੋਵੇਗਾ। ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ। ਪੰਜਾਬ ਦੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ G B C update ਦੇ ਨਾਲ। ਧੰਨਵਾਦ।
दोस्तों, आपका स्काईसी ऑयल, ये ऑयल पूरा हंड्रेड परसेंट नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।